ਸਤਿ ਸ੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਬੀਤੇ ਕੱਲ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਉਹ ਹੋ ਨਿਬੜੀਆਂ ਨੇ। ਉਹਨਾਂ ਚੋਣਾਂ ਦੇ ਦੌਰਾਨ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ। ਹਰ ਇੱਕ ਪਾਰਟੀ ਦਾ ਜਿੰਨਾ ਵੀ ਜ਼ੋਰ ਚੱਲਦਾ ਸੀ ਚਲਾਇਆ ਗਿਆ। ਬਹੁਤ ਸਾਰੀਆਂ ਰੀਲਜ਼, ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ। ਤਾਂ ਉੱਥੇ ਹੀ ਅਕਾਲੀ ਦਲ ਦੇ ਵੱਲੋਂ ਦੋਸ਼ ਲਗਾਏ ਗਏ ਨੇ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਕੱਲ ਬਹੁਤ ਹੀ ਜ਼ਿਆਦਾ ਧੱਕਾ ਕੀਤਾ ਗਿਆ। ਸੱਤਾ ਦੇ ਵਿੱਚ ਆਪਣੀ ਸਰਕਾਰ ਹੋਣ ਦੇ ਨਾਤੇ ਉਹਨਾਂ ਦੇ ਵੱਲੋਂ ਬੂਥ ਕੈਪਚਰਿੰਗ ਕੀਤੀ ਗਈ ਤੇ ਅਕਾਲੀ ਦਲ ਦੇ ਵਰਕਰਾਂ ਦੇ ਉੱਪਰ ਹਮਲਾ ਵੀ ਕੀਤਾ ਗਿਆ, ਜਾਲੀ ਵੋਟਾਂ ਪਾਈਆਂ ਗਈਆਂ ਨੇ। ਹੋਰ ਵੀ ਬਹੁਤ ਵੱਡੇ ਵੱਡੇ ਇਲਜ਼ਾਮ ਅਕਾਲੀ ਦਲ ਦੇ ਵੱਲੋਂ ਆਮ ਆਦਮੀ ਪਾਰਟੀ ਤੇ ਲਗਾਏ ਗਏ ਨੇ। ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜਿਹੜੀ ਸਭ ਤੋਂ ਵੱਡੀ ਚਿੰਤਾ ਵਾਲੀ ਗੱਲ ਹੈ ਕਿ ਇਹ ਪਹਿਲੀ ਵਾਰੀ ਹੈ ਕਿ ਪੋਲਿੰਗ ਪਾਰਟੀਆਂ ਜਿਹੜੇ ਆਪਣਾ ਸਮਾਨ ਲੈ ਕੇ, ਸਮੱਗਰੀ ਲੈ ਕੇ, ਬੈਲਟ ਪੇਪਰ ਲੈ ਕੇ ਪੋਲਿੰਗ ਸਟੇਸ਼ਨਾਂ ਤੇ ਪਹੁੰਚੀਆਂ ਤੇ ਰਾਤੋਂ ਰਾਤ ਹੀ ਜਿਹੜੇ ਆ ਰੂਲਿੰਗ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਬੈਲਟ ਪੇਪਰ ਵੀ ਜਿਹੜੇ ਆ ਉਹਨਾਂ ਨਾਲ ਸਾਂਝੇ ਕਰ ਦਿੱਤੇ ਗਏ, ਉਹਨਾਂ ਦੇ ਹਵਾਲੇ ਕਰ ਦਿੱਤੇ ਗਏ। ਇਸ ਤੋਂ ਵੱਧ ਸਨਸਨੀਖੇਜ਼ ਹੋਰ ਕੋਈ ਘਟਨਾ ਨਹੀਂ ਹੋ ਸਕਦੀ ਕਿ ਪੇਪਰ ਸਵੇਰ ਨੂੰ ਹੋਣਾ ਤੇ ਪੇਪਰ ਸ਼ਾਮ ਨੂੰ ਲੀਕ ਹੋਇਆ ਹੋਵੇ ਔਰ ਜਿਹੜਾ ਬੰਦਾ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰੀਸ਼ਦ ਦਾ ਜ਼ੋਨ ਦੀ ਇਲੈਕਸ਼ਨ ਲੜ ਰਿਹਾ, ਉਹਨੇ ਆਪਣੇ ਫੇਸਬੁੱਕ ਤੇ ਹੀ ਰਾਤ ਨੂੰ ਪਾਤਾ ਹੋਵੇ, ਜਿਹੜਾ ਉੱਥੇ ਜਾ ਕੇ ਬੈਲਟ ਪੇਪਰ ਸਵੇਰੇ ਪੋਲਿੰਗ ਏਜੰਟਾਂ ਦੀ ਹਾਜ਼ਰੀ ਦੇ ਵਿੱਚ ਖੁੱਲਣਾ ਸੀ, ਉਹ ਜਿਹੜਾ ਹੈਗਾ ਰਾਤ ਨੂੰ ਕਿਵੇਂ ਜਿਹੜਾ ਉਹਨੂੰ ਦਿੱਤਾ ਗਿਆ। ਮੈਂ ਸਵੇਰੇ ਹੀ ਅਸੀਂ ਲਿਖਤੀ ਸ਼ਿਕਾਇਤ ਸਰਦਾਰ ਅਰਸ਼ਦੀਪ ਸਿੰਘ ਕਲੇਰ ਸਾਹਿਬ ਨੇ ਬੜੀ ਡਿਟੇਲ ਦੇ ਵਿੱਚ 3 ਪੇਜ ਦੀ ਜਿਹੜੀ ਹੈ ਕੰਪਲੇਂਟ ਸਵੇਰੇ ਫਾਈਲ ਕਰ ਦਿੱਤੀ ਸੀ, ਬੜੀ ਲੌਜੀਕਲ। ਉਸ ਤੋਂ ਬਾਅਦ ਮੈਂ ਟਵੀਟ ਕੀਤਾ ਸੀ ਔਰ ਮੈਂ ਕਮਿਸ਼ਨ ਨੂੰ ਭੇਜਿਆ। ਫਿਰ ਮੈਂ ਕਮਿਸ਼ਨ ਦੇ ਨਾਲ ਜਿਹੜੇ ਮੁੱਖ ਚੋਣ ਕਮਿਸ਼ਨਰ ਨੇ ਉਹਨਾਂ ਦੇ ਨਾਲ ਆਪ ਟੈਲੀਫੋਨ ਤੇ ਗੱਲ ਕੀਤੀ ਵੀ ਆਹ ਹਾਲ ਹੈ, ਇੱਥੇ ਇਮੀਡੀਏਟਲੀ ਪੋਲਿੰਗ ਰੋਕ ਦਿਓ। ਪਹਿਲਾਂ ਮੈਨੂੰ ਕਮਿਸ਼ਨ ਦਾ ਯਕੀਨ ਦਿਵਾਇਆ ਗਿਆ ਸੀ ਕਿ ਮੈਂ ਗੱਲ ਕੀਤੀ ਹੈ ਨੀਚੇ, ਪਰ ਇਹ ਤੁਹਾਡਾ ਇਤਰਾਜ਼ ਜਾਇਜ਼ ਹੈ। ਮੈਂ ਰਿਪੋਰਟ ਮੰਗੀ ਹੈ ਡਿਪਟੀ ਕਮਿਸ਼ਨਰ ਤੋਂ ਤੇ ਜਿਹੜੀ ਹੈ ਰਿਪੋਰਟ ਆਉਣ ਤੋਂ ਬਾਅਦ ਮੈਂ ਐਕਸ਼ਨ ਡੈਫੀਨਿਟਲੀ ਲਵਾਂਗਾ ਵੀ ਇਹ ਗੱਲ ਗਲਤ ਹੈ। ਪਰ ਕਿਉਂਕਿ ਕਮਿਸ਼ਨ ਸਿੱਧਾ ਸਰਕਾਰ ਦੇ ਦਬਾਅ ਥੱਲੇ ਚੱਲ ਰਿਹਾ, ਜਦੋਂ ਡੀਸੀ ਤੋਂ ਰਿਪੋਰਟ ਮੰਗੀ ਹੋਣੀ ਹੈ, ਉਹਨੇ ਸਰਕਾਰ ਨੂੰ ਦੱਸਿਆ ਹੋਣਾ ਤੇ ਸਰਕਾਰ ਦਾ ਦਬਾਅ ਪੈ ਗਿਆ ਤੇ ਜੋ ਕਮਿਸ਼ਨ ਦਾ ਹਾਲ ਹੈ ਉਹਨੇ ਸਰੈਂਡਰ ਕਰ ਦਿੱਤਾ। ਹੁਣ ਦੱਸੋ, ਜਦੋਂ ਰਾਤ ਨੂੰ ਸਾਡੇ ਕੋਲੇ ਸਬੂਤ ਹੈ, ਅਸੀਂ ਹੁਣ ਤੱਕ ਵੀ ਜਿਹੜਾ ਉਹਦੀ ਸਾਈਟ ਦੇ ਉੱਤੇ ਉਹ ਸਾਰੀਆਂ ਚੀਜ਼ਾਂ ਪਈਆਂ ਹੋਈਆਂ। ਇਹ ਪੋਲਿੰਗ ਜਿਹੜਾ ਬੈਲਟ ਪੇਪਰ ਹੈ, ਉਹੀ ਬੈਲਟ ਪੇਪਰ ਹੈ ਜਿਹਦੇ ਤੇ ਲੋਕੀ ਵੋਟਾਂ ਪਾ ਰਹੇ।
ਤੇ ਜੇ ਇਹ ਬੈਲਟ ਪੇਪਰ ਰਾਤ ਦੇ 8 ਵਜੇ, 9 ਵਜੇ ਵਿਰੋਧੀ ਪਾਰਟੀ ਦੇ ਉਮੀਦਵਾਰ ਕੋਲ ਆ, ਇਹ ਪੂਰਾ ਬੰਡਲ ਹੈ ਜਿਹੜਾ ਬੈਲਟ ਪੇਪਰਾਂ ਦਾ, ਤੇ ਅਸੀਂ ਸਵੇਰੇ ਹੀ ਜਿਹੜੀ ਹੈ 40 ਮਿੰਟ ਤੋਂ ਬਾਅਦ ਹੀ ਜਦੋਂ ਪੋਲਿੰਗ ਸ਼ੁਰੂ ਹੋਈ ਸੀ, ਕਮਿਸ਼ਨ ਦੇ ਧਿਆਨ ਚ ਲਿਆਤਾ ਸੀ ਵੀ ਆਹ ਤਾਂ ਰਾਤ ਦਾ ਹੀ ਬੇੜਾ ਗਰਕ ਹੋਇਆ ਪਿਆ। ਜੇ ਰਾਤ ਨੂੰ ਉਹਨੂੰ ਬੁਲਾ ਕੇ ਬੈਲਟ ਪੇਪਰ ਦਿੱਤਾ ਗਿਆ ਤੇ ਫਿਰ ਜਾਲੀ ਜਿਹੜੀਆਂ ਮੋਹਰਾਂ ਲਾ ਕੇ ਜਿਹੜੀਆਂ ਵੋਟਾਂ ਪਈਆਂ ਵੀ। ਤੇ ਕਮਿਸ਼ਨ ਸਾਨੂੰ ਤਾਂ ਦੁਪਹਿਰ ਤੱਕ ਇਹੀ ਆਸ਼ਵਾਸਨ ਪਹਿਲਾਂ ਦਵਾਉਂਦੇ ਰਹੇ ਕਿ ਅਸੀਂ ਇਹਦੇ ਤੇ ਐਕਸ਼ਨ ਲਵਾਂਗੇ, ਅਸੀਂ ਕੈਂਸਲ ਵੀ ਕਰ ਸਕਦੇ ਹਾਂ, ਇਲੈਕਸ਼ਨ ਕੈਂਸਲ ਕਰਨੀ ਬਣਦੀ ਸੀ। ਪਰ ਸਰਕਾਰ ਦਾ ਦਬਾਅ ਪੈਣ ਤੋਂ ਬਾਅਦ ਜਿਹੜਾ ਕਮਿਸ਼ਨ ਹੈ ਉਹ ਚੁੱਪ ਕਰ ਗਿਆ। ਕਿਉਂ ਚੁੱਪ ਕਰ ਗਿਆ, ਇਹ ਤਾਂ ਕਮਿਸ਼ਨ ਨੂੰ ਹੈ, ਪਰ ਅਸੀਂ ਇਹਦੇ ਤੇ ਲੜਾਈ ਲੜਾਂਗੇ। ਸਾਡੀ ਆਲਰੇਡੀ ਇੱਕ PIL high court ਵਿੱਚ ਚੱਲ ਰਹੀ ਹੈ, ਉਹਦੀ 22 ਤਰੀਕ ਹੈ। ਅਸੀਂ ਇਸ ਗੱਲ ਨੂੰ ਉੱਥੇ ਡੈਫੀਨੇਟਲੀ ਜਿਹੜਾ ਉਹ ਰੇਜ਼ ਕਰਾਂਗੇ ਕਿ ਜਿਹੜੀ ਇਲੈਕਸ਼ਨ ਕਰਾਉਣ ਵਾਲੀ ਸਾਰੀ ਮਸ਼ੀਨਰੀ ਹੈ ਉਹ ਨਾਲ ਰਲੀ ਹੈ। ਇਸ ਤੋਂ ਬਾਅਦ ਸਬੂਤ ਕੀ ਚਾਹੀਦਾ? ਇਸ ਤੋਂ ਬਾਅਦ ਤਾਂ ਸਾਨੂੰ ਲੋਕਾਂ ਨੇ ਕਈ ਬੈਲਟ ਪੇਪਰ ਭੇਜੇ ਵੀ ਇਹ ਤਾਂ ਰਾਤ ਦੇ ਕਈ ਤੁਰੇ ਫਿਰਦੇ ਆ ਜੀ। ਤੇ ਇਹਦਾ ਮਤਲਬ ਜਿਹੜੇ ਕੁਝ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੇ ਬਿਆਨ ਦਿੱਤੇ ਸੀ, ਸ਼ਾਇਦ ਉਹਨਾਂ ਨੂੰ ਕਿਤੋਂ ਅੰਦਰ ਖਾਤੇ ਪਤਾ ਲੱਗਿਆ ਸੀ, ਉਹ ਗੱਲ ਸਹੀ ਸਾਬਤ ਹੋ ਗਈ। ਕਿਉਂਕਿ ਜਦੋਂ ਕਮਿਸ਼ਨ ਵੀ ਚੁੱਪ ਰਿਹਾ ਤਾਂ ਫਿਰ ਕੁਦਰਤੀ ਗੱਲ ਹੈ ਕਿ ਇਹ ਹੇਰਾਫੇਰੀ ਜਿਹੜੀ ਹੈ ਇਹ ਵੱਡੇ ਪੱਧਰ ਦੇ ਉੱਤੇ ਹੋਈ ਹੈ, ਇਕੱਲੀ ਇੱਕ ਘਟਨਾ ਨਹੀਂ ਹੈ। ਇੱਥੇ ਕਮਿਸ਼ਨ ਨੂੰ ਪ੍ਰੋਪਰ ਇਨਕੁਆਇਰੀ ਕਰਨੀ ਚਾਹੀਦੀ ਸੀ, ਬਾਕੀ ਥਾਵਾਂ ਤੋਂ ਵੀ ਪੁੱਛਣਾ ਚਾਹੀਦਾ ਸੀ ਕਿ ਜੇ ਕਿਤੇ ਇਸ ਤਰ੍ਹਾਂ ਦੀ ਕੋਈ ਰਿਪੋਰਟ ਹੈ ਤਾਂ ਐਕਸ਼ਨ ਲੈਣਾ ਬਣਦਾ ਸੀ। ਪਰ ਅਫਸੋਸ ਹੈ ਕਿ ਕਮਿਸ਼ਨ ਨੇ ਐਕਸ਼ਨ ਨਹੀਂ ਲਿਆ, ਉੱਥੇ ਐਜ਼ ਪਰ ਹੀ ਧਾਂਦਲੀ ਚੱਲ ਰਹੀ। ਮੈਂ ਕਮਿਸ਼ਨ ਨੂੰ ਬੇਨਤੀ ਕੀਤੀ, ਮੈਂ ਕਿਹਾ ਕੰਮ ਰੋਕੋ। ਕਹਿੰਦੇ ਜੀ ਤੁਸੀਂ ਕਾਹਲੀ ਕਰਦੇ ਹੋ, ਇਹ ਕਰਦੇ ਹੋ। ਮੈਂ ਕਿਹਾ ਜੀ ਚੋਰੀ ਇੱਕ ਤਾਂ ਹੁੰਦਾ ਕਿ ਚੋਰੀ ਜਿਹੜੀ ਹੈ ਤੁਹਾਨੂੰ ਰਿਪੋਰਟ ਕੀਤੀ ਗਈ, ਇੱਕ ਤੁਹਾਨੂੰ ਦੱਸ ਰਿਹਾ ਵੀ ਹਾਲੇ ਤੱਕ ਚੋਰੀ ਹੋ ਰਹੀ ਹੈ, ਤੇ ਜੇ ਤੁਸੀਂ ਫਿਰ ਵੀ ਨਹੀਂ ਰੋਕਦੇ ਫਿਰ ਤਾਂ ਇਨਸਾਫ ਕਾਹਦਾ ਹੈ? ਪਰ ਉਹਨਾਂ ਨੇ ਐਕਸ਼ਨ ਨਹੀਂ ਲਿਆ, ਇਸ ਕਰਕੇ ਇਹਨੂੰ ਅਸੀਂ ਹੁਣ ਹਾਈ ਕੋਰਟ ਦੇ ਵਿੱਚ ਇਸ ਚੀਜ਼ ਨੂੰ ਜਿਹੜਾ ਉਹ ਲੈ ਕੇ ਜਾਵਾਂਗੇ। ਦੂਜਾ, ਅਣਗਹਿਲੀ ਕਿੰਨੀ ਹੈ ਕਮਿਸ਼ਨ ਦੀ ਕਿ ਕਿੰਨੇ ਥਾਵਾਂ ਤੇ ਹੀ ਸਵੇਰ ਦਾ ਟੀਵੀ ਤੇ ਪਹਿਲਾਂ ਵੀ ਰਿਪੋਰਟ ਹੋ ਚੁੱਕਿਆ ਕਿ ਉਮੀਦਵਾਰ ਹੋਰ ਕੋਈ ਸੀ, ਉਹਦੇ ਸਾਹਮਣੇ ਚੋਣ ਨਿਸ਼ਾਨ ਹੋਰ ਕੋਈ ਛਪ ਗਿਆ। ਹੁਣ ਦੱਸੋ ਇਸ ਤੋਂ ਵੱਧ ਜਿਹੜੀ ਹੈ ਅਣਗਹਿਲੀ ਕੀ ਹੋ ਸਕਦੀ? ਇੱਕ ਨਹੀਂ ਹੋਇਆ, ਕਈ ਪੰਚਾਇਤ ਸਮਿਤੀਆਂ 'ਚ ਹੋਇਆ, ਉੱਥੇ ਫਿਰ ਚੋਣਾਂ ਰੱਦ ਕਰਨੀਆਂ ਪਈਆਂ, ਨਵੇਂ ਬੈਲਟ ਪੇਪਰ ਛਪਣਗੇ। ਤੇ ਕੀ ਗੱਲ ਇੰਨੀ ਸੁਪਰਵਿਜ਼ਨ ਫੇਲਰ ਆ ਜਿਹੜਾ ਡਿਸਟ੍ਰਿਕਟ ਲੈਵਲ ਤੇ ਵੀ ਤੇ ਸਟੇਟ ਲੈਵਲ ਤੇ ਵੀ, ਕਿ ਇਦਾਂ ਦੀਆਂ ਜਿਹੜੀਆਂ ਗਲਤੀਆਂ ਉਹ ਕਮਿਸ਼ਨ ਕਰੀ ਜਾ ਰਿਹਾ। ਉੱਥੇ ਵੀ ਜਿਹੜੀ ਹੈ ਕਮਿਸ਼ਨ ਦੀ ਵਰਕਿੰਗ ਤੇ ਕੁਐਸਚਨ ਖੜੇ ਹੁੰਦੇ ਆ। ਇਸ ਤੋਂ ਬਾਅਦ ਇੱਕ ਜਨਰਲ ਕੰਪਲੇਂਟ ਹੈ ਤਕਰੀਬਨ ਸਾਰੇ Punjab 'ਚ ਕੁਛ ਹਲਕਿਆਂ ਤੋਂ ਤਾਂ ਬਹੁਤ ਜ਼ਿਆਦਾ, ਪਰ ਇਹ ਜਨਰਲ ਕੰਪਲੇਂਟ ਹੈ ਕਿ ਜਿਹੜੀਆਂ ਵੋਟਰ ਲਿਸਟਾਂ ਸਾਨੂੰ ਮਿਲੀਆਂ ਸੀ ਪੋਲੀਟੀਕਲ ਪਾਰਟੀਆਂ ਨੂੰ, ਅਖੀਰਲੇ ਟਾਈਮ ਦੇ ਉੱਤੇ ਇਹ ਕਮਿਸ਼ਨ ਦੱਸੇ ਕਿ ਕਿਵੇਂ ਹੋਇਆ, ਬਹੁਤ ਸਾਰੇ ਪਿੰਡਾਂ ਦੇ ਵਿੱਚ ਕਿਤੇ 25, ਕਿਤੇ 50 ਔਰ ਕੁਝ ਥਾਵਾਂ ਤੇ 100 100, 150 150 ਵੀ। ਔਰ ਲੁਧਿਆਣੇ ਦੇ ਵਿੱਚ ਦਾਖਾ ਵਿਧਾਨ ਸਭਾ ਹਲਕੇ ਦੇ ਵਿੱਚ ਪਿੰਡ ਆ ਸਵੱਦੀ ਕਲਾਂ, ਇੱਥੇ 220 ਵੋਟਾਂ ਕੱਟੀਆਂ ਗਈਆਂ। ਇੱਕ ਪਿੰਡ ਆ ਬੱਦੋਵਾਲ, ਉੱਥੇ 170 ਵੋਟਾਂ ਕੱਟੀਆਂ ਗਈਆਂ। ਜਿਹੜੀ ਪਹਿਲੀ ਲਿਸਟ ਸਾਰੀਆਂ ਪਾਰਟੀਆਂ ਕੋਲੇ ਆ, ਉਹਦੇ ਮੁਤਾਬਕ ਸਭ ਦੀ ਵੋਟ ਆ। ਬੰਦੇ ਉੱਥੇ ਪੋਲਿੰਗ ਬੂਥ ਦੇ ਬਾਹਰ ਖੜੇ ਆ, 200-300 ਬੰਦਾ ਵੋਟ ਪਾਉਣ ਵਾਲਾ, ਔਰ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਹਾਡੀ ਵੋਟ ਹੀ ਹੈ ਨਹੀਂ ਜੀ। ਇਹ ਵੋਟਾਂ ਕਿਵੇਂ ਕਨਸਪੀਰੇਸੀ ਚੱਲੀ, ਕਿਵੇਂ ਸਾਜ਼ਿਸ਼ ਰਚੀ ਗਈ, ਕਿੰਨੇ ਮਾਰਕ ਕਰਕੇ ਦਿੱਤੀਆਂ, ਇਹ ਬੜਾ ਵੱਡਾ ਇੱਕ ਜਿਹੜਾ ਇਨਕੁਆਇਰੀ ਦਾ ਵਿਸ਼ਾ। ਔਰ ਇੱਥੋਂ ਤੱਕ ਹੋ ਗਿਆ, ਜਦੋਂ ਅੰਨ੍ਹੇਵਾਹ ਕੰਮ ਹੁੰਦਾ ਤੇ ਫਿਰ ਇਸੇ ਤਰ੍ਹਾਂ ਹੀ ਹੁੰਦਾ ਕਿ ਦੋ ਉਮੀਦਵਾਰਾਂ ਦੀ ਵੀ ਕਹਿ ਦਿੱਤਾ ਗਿਆ ਕਿ ਤੁਹਾਡੀ ਵੋਟ ਕੱਟੀ ਗਈ। ਔਰ ਜਦੋਂ ਉਹਨਾਂ ਨੇ ਚੈਲੰਜ ਕੀਤਾ ਕਿ ਸਾਡੇ ਫਿਰ ਨੋਮੀਨੇਸ਼ਨ ਕਿੱਦਾਂ ਤੁਸੀਂ ਐਕਸੈਪਟ ਕਰਦੇ, ਫਿਰ ਡਿਪਟੀ ਕਮਿਸ਼ਨਰ ਵੀ ਉੱਥੇ ਜਾਣਾ ਪਿਆ ਤੇ ਫਿਰ ਕਿਸੇ ਤਰੀਕੇ ਕਿਹਾ ਜੀ ਨਹੀਂ ਲੱਭ ਗਈ ਜੀ ਲੱਭ ਗਈ। 4-4 ਘੰਟੇ ਉਹਨਾਂ ਦੀ ਇਲੈਕਸ਼ਨ ਵਾਲੇ ਦਿਨ ਜਦੋਂ ਉਹਨਾਂ ਨੇ ਪੂਰਾ ਐਕਟਿਵ ਹੋ ਕੇ ਸਾਰਿਆਂ ਨੂੰ ਜਿਹੜੀ ਹੈ ਆਪਣੇ ਪ੍ਰਬੰਧ ਕਰਨੇ ਹੁੰਦੇ ਆ ਪੋਲਿੰਗ ਦੇ, ਉਹਨਾਂ ਦਾ ਟਾਈਮ ਖਰਾਬ ਕੀਤਾ ਗਿਆ। 4-4 ਘੰਟੇ ਬਾਅਦ ਉਹਨਾਂ ਦੀ ਜਿਹੜੀ ਹੈ ਵੋਟ ਪਾਈ ਗਈ। ਇਹ ਇਕੱਲਾ ਇੱਥੇ ਨਹੀਂ ਹੋਇਆ, ਇਹ ਜਗਰਾਉਂ ਦੇ ਵਿੱਚ ਵੀ ਜਿਹੜੇ ਨਾਨਕਸਰ ਪਿੰਡ ਹੈ, ਡਾਂਗੀਆਂ ਪਿੰਡ ਹੈ, ਵੇੜਕਾ ਪਿੰਡ ਹੈ, ਰੂਮੀ ਪਿੰਡ ਹੈ, ਇੱਥੇ ਵੀ ਕਿਤੇ 50 ਕਿਤੇ 100 ਸਭ ਜਗ੍ਹਾ ਵੋਟਾਂ ਕੱਟੀਆਂ ਗਈਆਂ। ਇਸੇ ਤਰ੍ਹਾਂ ਰਾਜਪੁਰਾ ਦੇ ਵਿੱਚ ਜਿਹੜੇ ਆ ਹਰ ਪਿੰਡ ਦੇ ਵਿੱਚ 40 ਪਿੰਡਾਂ ਦਾ ਮੈਨੂੰ ਤਕਰੀਬਨ ਵਰਕਰਾਂ ਨੇ ਦੱਸਿਆ, ਜਿੱਥੇ ਕਿਤੇ 25 ਵੋਟਾਂ, ਕਿਤੇ 30 ਵੋਟਾਂ, ਕਿਤੇ 40 ਵੋਟਾਂ, ਉੱਥੇ ਵੀ ਜਿਹੜੀਆਂ ਇਹ ਵੋਟਾਂ ਕੱਟੀਆਂ ਗਈਆਂ। ਇਹ ਤਾਂ ਸਾਡਾ ਕਮਿਸ਼ਨ ਦੇ ਲੈਵਲ ਤੇ ਜਿਹੜੇ ਬਹੁਤ ਵੱਡੇ ਲੈਪਸ ਨੇ, ਇਹ ਤਾਂ ਉਹ ਗੱਲਾਂ ਹੈ ਕਿ ਜਿਹੜੀ ਸਾਜ਼ਿਸ਼ ਹੈ ਕਿ ਆਹ ਵੋਟਾਂ 'ਚ ਪੈ ਗਈਆਂ ਤੇ ਦੂਜਾ ਜਿੱਤ ਜਾਏਗਾ, ਜਿੱਤ ਹਾਰ ਦਾ ਫੈਸਲਾ ਸਰਕਾਰ ਕਰਾ ਰਹੀ ਹੈ, ਸਰਕਾਰੀ ਅਮਲਾ ਕਰਾ ਰਿਹਾ, ਚੋਣ ਨਾਲ ਸੰਬੰਧਿਤ ਅਧਿਕਾਰੀ ਕਰਾ ਰਹੇ, ਤੇ ਫਿਰ ਇਲੈਕਸ਼ਨ ਕਾਹਦੀ ਹੋ ਗਈ? ਆਹ ਦੇਖੋ, ਆਹ ਹੁਣੇ ਮੈਨੂੰ ਵੀਡੀਓ ਵੀ ਆ, ਤੁਹਾਨੂੰ ਦਿਖਾਉਂਦੇ ਆ। ਚੋਣ ਕਮਿਸ਼ਨ ਦੀ ਤਿਆਰੀ ਦੇਖੋ ਇਲੈਕਸ਼ਨ ਦੀ। ਆਹ ਜਿਹੜਾ ਵੋਟਾਂ ਜਿਹੜੇ ਬਕਸੇ 'ਚ ਪੈਣੀਆਂ ਨੂੰ ਜੰਗਾਲ ਦੇਖੋ ਕਿੰਨਾ ਲੱਗਿਆ। ਆਹ ਫੋਟੋ ਦੇ ਵਿੱਚ ਹੀ ਤੁਸੀਂ ਦੇਖੋ ਸਾਰੇ ਭਈ ਉੱਤੋਂ ਲੈ ਕੇ ਥੱਲੇ ਤੱਕ ਜੰਗਾਲ ਲੱਗਿਆ ਹੈ। ਵੀ ਇੱਕ ਤਿਆਰੀ ਕਰਨੀ ਹੁੰਦੀ ਹੈ ਤੁਸੀਂ ਇਹਨਾਂ ਬੈਲਟ ਬਕਸਿਆਂ ਦੀ, ਇਹਨਾਂ ਦੇ ਲੌਕ ਚੈੱਕ ਕਰਨੇ ਹੁੰਦੇ ਆ, ਦੇਖਣਾ ਹੁੰਦਾ ਕਿ ਕਿਸੇ ਤਰ੍ਹਾਂ ਦਾ ਵੀ ਕੋਈ ਜਿਹੜਾ ਬਾਕਸ ਹੈ ਡੈਮੇਜ ਨਹੀਂ ਹੈ, ਜਿਹਦੇ ਵਿੱਚੋਂ ਕੋਈ ਵੋਟ ਪਾਈ ਜਾ ਸਕੇ ਸਾਈਡ ਤੋਂ ਜਾਂ ਕੱਢੀ ਜਾ ਸਕੇ। ਇਹ ਇੱਕ ਨਾਰਮਲ ਪ੍ਰਕਿਰਿਆ ਹੁੰਦੀ। ਤੇ ਆ ਮੇਰਾ ਖਿਆਲ ਪਤਾ ਨਹੀਂ ਕਦੋਂ ਦਾ ਕਿਤੇ ਜੰਗਾਲ ਲੱਗਿਆ, ਡੱਬਾ ਚੱਕ ਕੇ ਭੇਜ ਦਿੱਤਾ। ਤੇ ਇਹਦੇ 'ਚ ਹੋਇਆ ਕੀ ਹੈ, ਤੁਹਾਨੂੰ ਵੀਡੀਓ ਵੀ ਦਿਖਾਉਂਦੇ ਆ ਵੀ ਆਹ ਸੀਲ ਲਾਤੀ ਵੀ ਵੋਟਾਂ ਪੈ ਗਈਆਂ ਤੇ ਬਕਸਾ ਬੰਦ ਹੋ ਗਿਆ।
ਤੇ ਕੁਦਰਤੀ ਸਾਡਾ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਹੈ ਇਹ, ਉਹ ਉੱਥੇ ਮੌਕੇ ਦੇ ਉੱਤੇ ਪਹੁੰਚ ਗਿਆ। ਇਹ ਗਾਲੋਵਾਲੀ ਪਿੰਡ ਹੈ ਮਜੀਠਾ ਹਲਕੇ ਦੇ ਵਿੱਚ, ਅਮਰਜੀਤ ਸਿੰਘ ਸਾਡਾ ਕੈਂਡੀਡੇਟ ਹੈ। ਪਹਿਲਾਂ ਤਾਂ ਉਹਨੂੰ ਚਾਰ ਚੁਫੇਰੇ ਘੁਮਾਈ ਗਏ, ਐਂਟਰ ਨਾ ਕਰਨ ਦੇਣ ਪੁਲਿਸ ਵਾਲੇ ਵੀ ਅੰਦਰ ਨਹੀਂ ਜਾ ਸਕਦੇ। ਉਹ ਲੜਿਆ, ਉਹਨੇ ਵੀਡੀਓ ਬਣਾਈ, ਉੱਥੇ ਮੌਕੇ ਤੇ ਦੱਸਿਆ ਵੀ ਮੈਂ ਕੈਂਡੀਡੇਟ ਹਾਂ। ਬੜੀ ਮੁਸ਼ਕਲ ਨਾਲ ਉਹ ਅੰਦਰ ਪਹੁੰਚਿਆ ਤੇ ਉਹਨੇ ਦੇਖਿਆ ਵੀ ਬਕਸਾ ਸੀਲ ਕੀਤਾ ਹੈ, ਸੀਲਾਂ ਲੱਗੀਆਂ ਹੋਈਆਂ। ਔਰ ਜਦੋਂ ਉਹਨੇ ਸਾਈਡ ਤੋਂ ਖੋਲ੍ਹਿਆ ਤੇ ਬਕਸਾ ਖੁੱਲ੍ਹਾ। ਇਹ ਹੁਣ ਰਾਹ 'ਚ ਭਰਿਆ ਜਾਏਗਾ। ਇਸੇ ਕਰਕੇ ਹੀ ਹੈ ਨਾ ਕਿ ਉਹ ਬਹਾਨੇ ਬਣਾ ਰਹੇ ਆ ਸਾਹਮਣੇ ਖੜੇ। ਇਹ ਵੀਡੀਓ ਇੱਕ ਮਿੰਟ ਤੁਹਾਨੂੰ ਦਿਖਾਈ ਦਿੰਦੇ ਆ।
ਵਰਕਿੰਗ ਵਰਕਿੰਗ।
ਉਹਦਾ ਮੂੰਹ ਦੇਖਿਓ ਕੈਮਰਾ।
ਉਹ
ਉਹ ਕੈਮਰੇ ਦਾ ਮੂੰਹ ਬਹੁਤ ਸਹੀ
ਵੇਖਿਓ ਵੀਰ ਜੀ। ਸਹੀ ਗੱਲ ਆ ਸਰ।
ਉਹ ਕੈਮਰਾ ਦਿਖਾ ਰਿਹਾ। ਤੁਹਾਡਾ ਆਪਣਾ ਹੀ ਹੈ। ਆ ਕੈਮਰਾ ਸੀ, ਆ ਸੀਲ ਬਾਕਸ ਹੋਇਆ, ਆ ਬਾਕਸ। ਮੈਂ ਐਵੀਡੈਂਸ ਨਹੀਂ
ਵਰਕਿੰਗ ਵਰਕਿੰਗ।
ਇਹ ਹਾਲ ਹੈ ਜੀ, ਬਕਸੇ ਸੀਲ ਹੋ ਗਏ ਆ ਤੇ ਬਕਸੇ ਖੁੱਲੇ ਆ। ਮਤਲਬ ਇਹਨੂੰ ਹੁਣ ਜਿੰਨਾ ਭਰਨਾ, ਜਾਂ ਬੈਲਟ ਪੇਪਰ ਤਾਂ ਮਾਰਕੀਟ 'ਚ ਖੁੱਲੇ ਤੁਰੇ ਫਿਰਦੇ, ਉਹ 'ਚੋਂ ਕਿਹੜੇ ਬੈਲਟ ਪੇਪਰ ਕੱਢਣੇ ਆ ਤੇ ਕਿੰਨੇ ਬੈਲਟ ਪੇਪਰ ਪਾਉਣੇ ਆ ਤੇ ਕੀ ਰਿਜ਼ਲਟ ਸ਼ੋਅ ਕਰਨਾ ਹੈ, ਇਹ ਹੁਣ ਬਾਕੀ ਜਿਹੜਾ ਰਸਤੇ ਦੇ ਵਿੱਚ ਜਿਨ੍ਹਾਂ ਨੂੰ ਡਿਊਟੀ ਲੱਗੀ ਹੈ ਇਹ ਉਹਨਾਂ ਤੇ ਨਿਰਭਰ ਹੈ। ਜਿਹੜਾ ਅਸੀਂ ਤਾਂ ਸੋਚਦੇ ਸੀ ਵੀ ਬਹੁਤ ਵਧੀਆ ਕੰਮ ਹੋ ਰਿਹਾ, ਵੀਡੀਓਗ੍ਰਾਫੀ ਹੋ ਰਹੀ ਹੈ, ਜਿੰਨੇ ਥਾਵਾਂ ਤੇ ਉਹਨਾਂ ਨੇ ਇਸ ਤਰ੍ਹਾਂ ਅਟੈਕ ਕੀਤਾ, ਨਾਲ ਜਾਣ ਲੱਗਿਆ ਕੈਮਰੇ ਵੀ ਤੋੜ ਕੇ ਨਾਲ ਲੈ ਗਏ। ਜਿਹੜਾ ਰਿਕਾਰਡਿੰਗ ਕਮਿਸ਼ਨ ਨੇ ਦੂਜਾ ਕਰਨ ਦਾ ਸਾਨੂੰ ਯਕੀਨ ਦਿਵਾਇਆ ਸੀ, ਉਹ ਕੈਮਰੇ ਵੀ ਸਾਰੀਆਂ ਥਾਵਾਂ ਦੇ ਉੱਤੇ ਜਿਹੜੇ ਆ ਨਾਲ ਦੀ ਨਾਲ ਹੀ ਤੋੜ ਕੇ ਲੈ ਗਏ। ਕੁਝ ਥਾਵਾਂ ਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਹੋਇਆ, ਸਾਡੇ ਵਿਅਕਤੀ ਜਿਹੜੇ ਆ ਉਹ ਜ਼ਖਮੀ ਵੀ ਹੋਏ ਆ। ਆ ਸਾਡੀਆਂ ਕੁਝ ਤਸਵੀਰਾਂ ਨੇ, ਤੁਹਾਨੂੰ ਮੈਂ ਇੱਕ ਇੱਕ ਕਰਕੇ ਦਿਖਾ ਦਿੰਦਾ ਕੁਝ ਥਾਵਾਂ ਤੋਂ। ਤੇ ਇਹ ਹਸਪਤਾਲਾਂ ਦੇ ਵਿੱਚ ਦਾਖਲ ਨੇ। ਇਹ ਤਲਵੰਡੀ ਸਾਬੋ ਦੀ ਹੈ, ਸਾਡਾ ਸਾਬਕਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆ ਗੁਰਪ੍ਰਤਾਪ ਸਿੰਘ, ਹਸਪਤਾਲ ਦੇ ਵਿੱਚ ਦਾਖਲ ਆ। ਇਹ ਬਾਬਾ ਮੇਹਰ ਸਿੰਘ ਆ, ਇਹ ਜਿਹੜੀ ਨੌਸ਼ਹਿਰਾ ਮੱਝਾ ਸਿੰਘ ਦੀ ਜਿੱਥੇ ਮੈਂ ਗੱਲ ਕਰਾਈ ਆ, ਤੁਹਾਨੂੰ ਵੀਡੀਓ ਵੀ ਅਸੀਂ ਦਿਖਾਉਂਦੇ ਆ ਕਿ ਕਿਵੇਂ ਖੂਨ ਜਿਸ ਜਗ੍ਹਾ ਤੇ ਬੂਥ ਲਾ ਕੇ ਸਾਡੇ ਵਰਕਰ ਬੈਠੇ ਸੀ, ਉੱਥੇ ਸਾਰੇ ਕਾਗਜ਼ਾਂ ਦੇ ਉੱਤੇ ਕਿੱਦਾਂ ਖੂਨ ਡੁੱਲਿਆ, ਕਿਸ ਤਰੀਕੇ ਦਹਿਸ਼ਤ ਪਾਈ ਗਈ। ਸੋ ਇਹ ਕੰਮ ਜਿਹੜਾ ਕੀਤਾ ਗਿਆ ਖਾਸ ਤੌਰ ਤੇ ਇੱਕ ਬਬਾਣੀਆਂ, ਜਿੱਥੇ ਡਿੰਪੀ ਢਿੱਲੋਂ ਦਾ ਭਰਾ ਸੰਨੀ ਢਿੱਲੋਂ ਉਹ ਵੱਡਾ ਕਾਫਲਾ ਲੈ ਕੇ ਗੱਡੀਆਂ ਦਾ ਤੇ ਉੱਥੇ ਆ ਕੇ ਉਹਨਾਂ ਨੇ, ਪ੍ਰੈਜ਼ਾਈਡਿੰਗ ਅਫਸਰ ਖੁਦ ਤੁਹਾਨੂੰ ਦੱਸ ਰਿਹਾ ਕਿ ਕੀ ਹੋਇਆ। ਜੇ ਕੁਦਰਤੀ ਇਸ ਲੈਵਲ ਤੱਕ ਨਾ ਹੁੰਦਾ ਤੇ ਦੱਬਿਆ ਰਹਿ ਜਾਂਦਾ ਸੀ। ਪੁਲਿਸ ਨੇ ਤਾਂ ਬਾਅਦ ਚ ਕਹਿ ਦੇਣਾ ਸੀ, ਕਮਿਸ਼ਨ ਨੇ ਵੀ ਕਹਿ ਦੇਣਾ ਸੀ ਜੀ ਵੱਡੀ ਗੱਲ ਨਹੀਂ ਹੋਈ।